ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਘਰੇ ਹੀ ਆ, ਵੇਖਦੇ ਹਾਂ ਅੱਜ ਕੀ ਕੁਛ ਹੁੰਦਾ। ਸਮਰ ਨੂੰ ਬੁਖਾਰ ਹੋ ਗਿਆ। ਬੁਖਾਰ ਹੋ ਗਿਆ? ਮੈਨੂੰ ਬੁਖਾਰ ਹਟਿਆ ਤੇ ਸਮਰ ਨੂੰ ਹੋ ਗਿਆ। ਹੁਣ ਬੁਖਾਰ ਚੜ ਰਿਹਾ ਇਹਨੂੰ ਦਿਖਾਈ। ਨਾਰਮਲ ਜਿਹਾ ਗਰਮ ਹੈ ਪਿੰਡਾ। ਵੈਸੇ ਤੇ ਤੇ ਟੀਕਾ ਲਵਾਇਆ ਸੀ, ਤੁਹਾਨੂੰ ਦਿਖਾਇਆ ਸੀ ਵਲੌਗ 'ਚ, ਪਰ ਹੁਣ ਪਤਾ ਨਹੀਂ ਕਾਹਤੋਂ ਫਿਰ ਬੁਖਾਰ ਹੈ ਕਿ ਕਿ ਵੈਸੇ ਲੱਗਦਾ
ਨਹੀਂ, ਇਦਾਂ ਹੀ।
ਹੈ, ਇਦਾਂ ਹੀ ਲੱਗਦਾ,
ਇਦਾਂ ਹੀ ਆ। ਹਮ।
ਇਦਾਂ ਹੀ ਲੱਗ ਰਿਹਾ। ਸਰਬੱਤ ਉਧਰ ਮੰਮੀ ਉਹਨਾਂ ਕੋਲ, ਸਰਬੱਤ ਇੱਥੇ ਬੈਠੀ ਮੰਮੀ ਕੋਲ ਖੇਡ ਰਹੀ ਹੈ। ਕੀ ਕਰਦਾ ਸਰਬੱਤ?
ਹੂੰ।
ਤੋੜਤਾ ਕੈਮਰਾ ਹੈ?
ਨਹੀਂ।
ਆ ਮੰਮੀ ਟ੍ਰੀਟਮੈਂਟ ਕੀ ਕਰੀ ਜਾਂਦੀ?
ਕਿੱਥੇ ਲੱਗਿਆ ਸੀ ਇਹ?
ਇਹ ਲੱਗਿਆ ਸੀ ਇੱਥੇ ਕਿ ਇੱਥੇ
ਇਹ ਨਾਲ ਜੇ ਸੀਗਾ ਐਂ ਇੱਧਰਲੇ।
ਉਹ
ਨਹੀਂ, ਇੱਥੇ ਸੀਗਾ ਇਹ।
ਬੁਖਾਰ ਚੈੱਕ ਕਰਨਾ ਸਹੀ ਆਪਣਾ।
ਲਓ ਜੀ, ਸਲਾਤਾ ਫਿੱਟ ਕਰਕੇ ਉਹ ਵੀ ਚੱਲ ਪਿਆ ਪਿਛਲਾ ਪੱਖਾ।
ਉਹ ਨਹੀਂ ਚੱਲਦਾ।
ਹਾਂ ਤਾਂ ਵਧੀਆ ਚੱਲ ਪਿਆ, ਹਵਾ ਵੀ ਦਿੰਦਾ, ਪਿੱਛੇ ਨੂੰ ਦਿੰਦਾ, ਦੂਜੇ ਪਾਸੇ ਚਲਾਈ।
ਹਾਂ।
ਹੂੰ, ਹਵਾ ਦਿੰਦਾ।
ਦੂਜੇ ਪਾਸੇ ਹੁੰਦਾ ਹੀ ਨਹੀਂ।
ਸਰਬੱਤ ਤੇਰਾ ਪੱਖਾ ਬਣ ਗਿਆ। ਸੋ ਗੁਰਮੁਖ ਪਿਆਰਿਓ, ਅੱਜ ਦੇ ਵਲੌਗ ਵਿੱਚ ਇੰਨਾ ਹੀ। ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਫਿਰ ਨੈਕਸਟ ਵਲੌਗ ਵਿੱਚ। ਤਦ ਤੱਕ ਲਈ ਰੱਬ ਰੱਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।